ਹੈਲੋ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਹਾਂਜੀ ਸਭ ਬਧੀਆ ਜੀ ਅੱਛਾ ਅੱਛਾ ਜੀ ਅਮਰਤਸਰ ਤੋਂ ਪਤੇਗੜ ਚੂੜੀਆਂ ਨੂੰ ਜਾਂਦਿਆਂ ਸੰਗਤਪੁਰਾ ਰੋਡ ਜੀ ਸੋਇਆਂ ਕਲਾਂ ਪਿੰਡ ਉਹਦੇ ਬਿਲਕੁਲ ਸਾਹਮਣੇ ਦਬੁਰਜੀ ਦਬੁਰਜੀ ਪਿੰਡ ਨੂੰ ਜਾਂਦਿਆਂ ਜੀ ਗੇਲ ਫਾਰਮ ਜੀ ਗੇਲ ਫਾਰਮ ਬਿਲਕੁਲ ਜੀ ਕਿਹੜੀ ਤਰੀਕ ਤੁਹਾਡੀ ਜੀ ਹਾਂਜੀ ਹਾਂਜੀ ਬਿਲਕੁਲ ਜੀ ਖਾਲੀ ਆ ਜੀ ਖਾਲੀ ਹਾਂਜੀ ਬਿਲਕੁਲ ਜੀ ਆਓ ਜੀ ਆਓ ਹਾਂਜੀ ਮੈਂ ਫਾਰਮ ਤੇ ਹੀ ਆ ਜੀ ਜੀ ਬਿਲਕੁਲ ਬਿਲਕੁਲ ਹੋਰ ਲੱਭ ਜੀ ਕੀ ਹਾਲ ਜੀ ਠੀਕ ਠਾਕ ਜੀ ਹੋਰ ਸੁਣਾਓ ਬਿਲਕੁਲ ਵਧੀਆ ਜੀ ਅੱਜ ਕੱਲ ਕੀ ਚੱਲ ਰਿਹਾ ਜੀ ਬਸ ਵੀਜ਼ਾ ਆ ਗਿਆ ਆਸਟ੍ਰੇਲੀਆ ਦਾ ਤਿਆਰੀ ਮੁਬਾਰਕਾਂ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਬਹੁਤ ਸੋਹਣਾ ਜੀ ਤੁਹਾਡਾ ਕਿਵੇਂ ਮੇਰੀ ਯਾਰ ਉਹੀ ਰਿਫਿਊਜ਼ਲ ਵਾਰ-ਵਾਰ ਰਿਫਿਊਜ਼ਲੀ ਆ ਰਹੀ ਹੈ ਤੇ ਕੀ ਲੋੜ ਕੀ ਪਈ ਹੈ ਚੰਗਾ ਵਾਲਾ ਪੈਲਸ ਚੱਲਣ ਦੇ ਆਪਣਾ ਕੀ ਲੋੜ ਪਈ ਹੈ ਬਾਹਰ ਜਾਣ ਲੈ ਸਾਰੇ ਜਾ ਰਹੇ ਆ ਪਰ ਮੈਂ ਆਪਣਾ ਬਾਪੂ ਸਾਹਮਣੂ ਬਾਪੂ ਤੇ ਸੰਭੇ ਗਈ ਪਰ ਇੰਨਾ ਵਧੀਆ ਸੋਹਣਾ ਕਾਰੋਬਾਰ ਛੱਡ ਕੇ ਜਾਣ ਦੀ ਪਾਸ ਯਾਰ ਜਾਣਾ ਆ ਜਾਣਾ ਤੇ ਜਾਣਾ ਇਹ ਕ ਰਿਫਿਊਜ਼ਲ ਨਹੀਂ ਖੜਾ ਛੱਡ ਰਹੀ ਚਲੋ ਨੀਤ ਸਾਫ ਹੋਵੇ ਤੇ ਸੱਚੇ ਪਾਤਸ਼ਾਹ ਵਰ ਕੋਈ ਨਾ ਕੋਰਾ ਤੁਹਾਡੀ ਜੀ ਬਿਲਕੁਲ ਬਿਲਕੁਲ ਹੋਰ ਜੀ ਗੱਲਾਂ ਟਰਾਈ ਫਿਰ ਕਿੱਥੋਂ ਦਾ ਕੀਤਾ ਟਰਾਈ ਜੀ ਅਮਰੀਕਾ ਤੁਹਾਡਾ ਕਿੱਥੇ ਮੇਰਾ ਆਸਟ੍ਰੇਲੀਆ ਦਾ ਆਸਟ੍ਰੇਲੀਆ ਠੀਕ ਹੈ ਜੀ ਫਿਰ ਤੇ ਬਹੁਤ ਸੋਹਣਾ ਜੀ ਕਦੋਂ ਜਾ ਰਹੇ ਹੋ ਬੱਸ ਆ ਮਾਰਚ ਦੇ ਵਿੱਚ ਤਿਆਰੀ ਹੈ ਚੰਗੀ ਗੱਲ ਆ ਜੀ ਸਾਡਾ ਵੀ ਕਿਤੇ ਬਾਬਾ ਬੇੜਾ ਪਾਰ ਲਾਏ ਨਾ ਤੇ ਅਹੀਂ ਵੀ ਕਿਤੇ ਉਡਾਰੀ ਮਾਰੀ ਮੈਨੂੰ ਸਮਝ ਨਹੀਂ ਆ ਰਹੀ ਯਾਰ ਤੇਰੀ ਵਾਰ ਵਾਰ ਰਿਫਿਊਜ਼ਲ ਕਿਉਂ ਆਈ ਜਾਂਦੀ ਮੈਨੂੰ ਆਪ ਨਹੀਂ ਪਤਾ ਲੱਗ ਰਿਹਾ ਸਸਿਕਾ ਜੀ ਬਾਜੀ ਸਸਿਕਾ ਜੀ ਸਸਿਕਾ ਜੀ ਬਾਜੀ ਸਿਕਾ ਖੋਣ ਮੈਂ ਆਪ ਛੱਡ ਦਿੰਦਾ ਤੁਸੀਂ ਚਿੰਤਾ ਛੱਡ ਦਿਓ ਹਾਂ ਸੱਤੋਂ ਜੀ ਇਹ ਪਸੰਦ ਦੀ ਗੱਲ ਹੋੜਿਆ ਜਦੋਂ ਚੰਨ ਆਵ ਧਰਤੀ ਤੇ ਆ ਗਿਆ ਮੈਨੂੰ ਚੰਨ ਕਹਿੰਦੇ ਦੀ ਲੱਗਦਾ ਵੀ ਚਾਨਣੀ ਵਾ ਪਹਿਲਾਂ ਤੇ ਵੇਖਿਆ ਨਹੀਂ ਤੁਹਾਨੂੰ ਕਰੀ ਸੱਤ ਚੱਕਰਿਆ ਨਾ ਭਾਈ ਮੈਂ ਤੁਹਾਨੂੰ ਪਹਿਲਾਂ ਦੇਖਣਾ ਦਿਸਣਾ ਵੀ ਕਿੱਥੋਂ ਸੀ ਹੈ ਕਿਉਂਕਿ ਮੈਂ ਗਾਇ ਚੰਨ ਇੰਟਰਨੈਸ਼ਨਲ ਵਿਚੋਲਾ ਚੰਨ ਬੜੇ ਬੜੇ ਨੇ ਚੰਨ ਚੜ੍ਹੇ ਆ ਚੰਨ ਪਰਦੇਸੀ ਨਾ ਚੰਨ ਦੇਸੀ ਦੇਸੀ ਹਾਂ ਪਰਦੇਸੀ ਨੇ ਚੰਨ ਦੇਸੀ ਗਰਾਈ ਗਰੋਈ ਲੈਣ ਆਏ ਕੋਈ ਨਹੀਂ ਨਹੀਂ ਜੀ ਬਸ ਇਹ ਆ ਕਿ ਸਟੱਡੀ ਚੱਲਣ ਦੀ ਆ ਆ ਫੀਲਡ ਵਿੱਚ ਕੰਮ ਕਰੀਦਾ ਅੱਛਾ ਜੀ ਹਾਂ ਤੇ ਲੋਕਾਂ ਨੂੰ ਮਿਲਦਾ ਉਹਨਾਰੇ ਗੁਣ ਵੇਖੀਦੇ ਆ। ਅੱਛਾ ਜੀ। ਹਾਂ। ਉਹਨਾਂ ਦਾ ਜੀਵਨ ਜਾਂਚ ਵੇਖੀਦੀ ਆ। ਫਿਰ ਰਿਪੋਰਟ ਕਰੀਦੀ ਆ। ਤੇ ਰਿਸ਼ਤਿਆਂ ਬਾਰੇ। ਅੱਛਾ ਰਿਸ਼ਤੇ ਬਚੋਲਾ ਸਾਹਿਬ। ਹਾਂ ਜੀ ਚੰਨ ਵਿਚੋਲਾ। ਚੰਨ ਵਿਚੋਲਾ। ਇਹ ਕੋਈ ਨਹੀਂ ਹੋਲਾ। ਇਹ ਗੱਲ ਕਹੋ ਨਾ ਮੈਂ। ਮੈਨੂੰ ਹੁਣ ਸਮਝ ਲੱਗੀ ਓ। ਇਹ ਅਸੀਂ ਵਿਚੋਤੇ ਅਸੀਂ ਰਿਸ਼ਤੇ ਕਰਾਉਨੇ ਆ ਅਸੀਂ ਸਮਝ ਸਮਝੀ ਜਾਂਦੇ ਪਤਾ ਨਹੀਂ ਕਿਹੜੀ ਚੱਲਦੀ। ਕਿਹੜਾ ਕੰਮ ਕਰਨ ਦੇ। ਚੰਨ ਵਿਚੋਲਾ। ਚੰਨ ਵਿਚੋਲਾ। ਤੇ ਕੋਈ ਨਹੀਂ ਹੋਲਾ। ਤੇ ਕੋਈ ਨਹੀਂ। ਅੱਛਾ ਜੀ। ਹਾਂ ਜੀ। ਸਾਫ ਸੁਥਰਾ ਕੰਮ ਹੈ ਤੁਹਾਡਾ ਹਾਂ ਠੀਕ ਹੈ ਜੀ ਫਿਰ ਲਵ ਜੀ ਕਦੋਂ ਜਾ ਰਹੇ ਤੁਸੀਂ ਅਸਾਂ ਇੱਕ ਫੰਕਸ਼ਨ ਹੈ ਫਰਵਰੀ ਦੇ ਵਿੱਚ ਉਹ ਦੇਖ ਕੇ ਤੇ ਫਿਰ ਮਾਰਚ ਦੇ ਪਹਿਲੇ ਹਫਤੇ ਚਲੇ ਜਾਵਾਂਗੇ ਮਾਰਚ ਦੇ ਪਹਿਲੇ ਹਫਤੇ ਹਾਂਜੀ ਠੀਕ ਹੈ ਕਿੱਥੇ ਜਾ ਰਹੇ ਭਾਈ ਸਾਹਿਬ ਫਿਰ ਆਸਟ੍ਰੇਲੀਆ ਜਾ ਰਹੇ ਅਛਾ ਅਛਾ ਸਰ ਧੰਨਵਾਦ ਇਹ ਤੇ ਸਟੱਡੀ ਬੇਸ ਤੇ ਜਾ ਕਿਵੇਂ ਨਹੀਂ ਯਾਰ ਇਥੇ ਪਲੇ ਕੀਤੀ ਉਸ ਹਾਂ ਸ਼ਸ਼ਸ਼ਸ਼ ਹਾਂ ਜੀ ਕਿੰਨੇ ਪੈਸੇ ਲੱਗਿਆ ਜੀ 50 ਕ ਲੱਖ ਰੁਪਇਆ ਅਸ਼ 50 ਲੱਖ ਰੁਪਇਆ ਲੱਗਿਆ ਹਾਂ ਜੀ ਹਾਂ ਚਲੋ ਇਹ ਹੁਣ ਤੁਹਾਡੀ ਗੱਲ ਹੋ ਚੁੱਕੀ ਆ ਸਭਾ ਤੋਂ ਨੇਚਰ ਤੋਂ ਹਮਨ ਤੋਂ ਹੀ ਵਧੀਆ ਲੱਗਦੇ ਤੇ ਪਿੰਡੋਂ ਮੈਂ ਤੁਹਾਡੇੋਂ ਪਰਚੋਲ ਵੀ ਕੀਤੀ ਆ ਉਹਨਾਂ ਨੇ ਵੀ ਤੁਹਾਡੇ ਬਾਰੇ ਦੱਸਿਆ ਕਿ ਗੇਲ ਫਾਰਮ ਤੇ ਵੀਰ ਬੰਦੇ ਨੇ ਚੰਗੇ ਮੁੰਡੇ ਨੇ ਠੀਕ ਤੇ ਤੁਸੀਂ ਸਾਹਿਬ ਜੀ ਮਮੀ ਜੀ ਬਸ ਇਦਾਂ ਹੀ ਅਮਰੀਕਾ ਦੀ ਫਾਈਲ ਲਾਈਦੀ ਆ ਰਿਫਿਊਜ਼ ਲ ਆ ਜਾਂਦੀ ਆ ਅਮਰੀਕਾ ਦੀ ਫਾਇਲ ਹਾਂ ਜੀ ਸੁੱਟੋ ਹੱਥ ਕਿਸਮਤ ਤੁਹਾਡੇ ਦਰਵਾਜ਼ੇ ਤੇ ਖੜੀ ਆ ਕਿਸਮਤ ਹਾਂ ਕਿਸਮਤ ਆ ਵੇਖੋ ਨਾ اچھا ਯਾਰ ਸਾਹਮਣੇ ਬੈਠਾ ਜੀ ਕਿਸਮਤ ਮਤਲਬ ਹੋਏਗਾ ਚੰਨ ਵਿਚੋਲਾ ਤੇ ਕੋਈ ਨਹੀਂ ਹੋਲਾ ਤੇ ਹਾਂਜੀ ਹਾਂਜੀ ਅਮਰੀਕਾ ਦੇ ਵਿੱਚ ਨਾ ਇਸ ਤਰ੍ਹਾਂ ਅਗੇ ਮੈਂ ਜਿਹੜੇ ਜ਼ਿਆਦਾ ਜਿਹੜੀ ਵਿਚੋਲਗਰੀ ਕਰਦਾ ਨਾ ਅੱਛਾ ਜੀ ਉਹ ਅਮਰੀਕਾ ਤੇ ਭਾਪ ਦੇ ਵਿੱਚ ਦਾ ਰਿਸ਼ਤੇ ਕਰਾਉਂਦੇ ਅੱਛਾ ਰਿਸ਼ਤੇ ਕਰਾਉਂਦੇ ਹਾਂ ਰਿਸ਼ਤੇ ਕਰਾਉਂਦੇ ਹਾਂ ਹੁਣ ਵੇਖੋ ਨਾ ਕਰਕੇ ਦੇ ਵਿੱਚ ਰਿਸ਼ਤਾ ਸਾਡਾ ਰਿਸ਼ਤਿਆਂ ਨਾਲ ਕੀ ਤਲੋਕਾਤ ਮੈਂ ਤੁਹਾਨੂੰ ਦੱਸਦਾ ਨਾ ਅੱਛਾ ਤੇ ਬਾਹਰ ਜਾਣਾ ਬਾਹਰ ਜਾਣਾ ਨਾ ਵੇਖੋ ਇਹਨਾਂ ਨੇ ਦੱਸਿਆ ਕਿ 50 ਲੱਖ ਰੁਪਏ ਖਾਂਚ ਆ ਰਿਹਾ ਹੈ ਤੇ ਚੰਨ ਵਿਚੋਲਾ ਤੇ ਕੋਈ ਨਹੀਂ ਹੋਲਾ ਤੇ ਤੁਹਾਡਾ 1 ਰੁਪਇਆ ਨਹੀਂ ਲੱਗ ਰਿਹਾ ਅੱਛਾ ਜੀ ਹਾਂ ਜਿਨੇ ਤੁਸੀਂ ਸ਼ਰੀਫ ਜੀ ਜਿਨੇ ਇਮਾਨਦਾਰ ਹੈ ਐਵੇਂ ਥੋੜੇ ਪਾਸੇ ਖੜੇ ਹੋ ਜਾਂਦੇ ਆ ਇਮਾਨਦਾਰੀ ਦੇ ਨਾਲ ਖੜੇ ਹੁੰਦੇ ਆ ਮਿਹਨਤ ਨਾਲ ਖੜੇ ਹੁੰਦੇ ਆ ਇਹ ਲੜਕੀ ਐਥੋਂ ਅਮਰੀਕਾ ਦੀ ਸਿਟੀਜਨ ਹੈ ਅਮਰੀਕਾ ਦੀ ਸਿਟੀਜਨ ਹੈ ਤਾਂ ਤੁਹਾਨੂੰ ਪਤਾ ਆ ਕਿ ਜਿਹੜੇ ਬਾਹਰ ਦੀਆਂ ਕੰਟਰੀਆਂ ਆ ਇਹਨਾਂ ਵਿੱਚ ਇੱਕ ਦੂਜੇ ਨੂੰ ਜਿਹੜੇ ਜੀਵਨ ਸਾਥੀ ਆ ਸੱਚੇ ਸੁੱਚੇ ਨਹੀਂ ਲੱਭਦੇ ਔਰ ਐਡੀ ਧਰਤੀ ਆ ਭਾਰਤ ਦੀ ਧਰਤੀ ਪੰਜਾਬ ਦੀ ਧਰਤੀ ਇਸ ਧਰਤੀ ਦੇ ਵਿੱਚ ਜਿਹੜੇ ਲੋਕ ਆ ਨਾ ਈਮਾਨਦਾਰ ਜਿਹੜੇ ਮੇਰੇ ਤੇ ਆ ਉਹ ਬਿਲਕੁਲ ਇੱਕ ਇਮਾਨਦਾਰੀ ਦੇ ਟਿਕਣਦੇ ਆ ਪਰ ਜਿਹੜੀ ਅਮਰੀਕਾ ਜਿਹੜੀ ਲੜਕੀ ਆ ਸਟਿ ਕੀ ਨੇ ਆ ਹਾਂਜੀ ਉਹਦੇ ਵਾਸਤੇ ਮੈਂ ਇਹ ਰਿਸ਼ਤਾ ਲੱਭਣਾ ਆ ਉਹਨਾਂ ਨੇ ਮੇਰੀ ਡਿਊਟੀ ਲਈ ਆ ਤੇ ਸਾਡੀ ਕੰਪਨੀ ਆ ਚੰਗੇ ਕੰਮ ਕਰਦੇ ਆ ਤੇ ਜਿਹੜੀ ਕੰਪਨੀ ਚੰਗੇ ਕੰਮ ਕਰਦੀ ਆ ਉਹਦਾ کاروبار ਵਧਦਾ ਉਹਨੇ ਕਿਹਾ ਵੀ ਚੰਨ ਜੀ ਇਹ ਜਿਹੜੀ ਸਾਡੀ ਲੜਕੀ ਆ ਮਰਕਾ ਦੀ ਸਿੱਧੀ ਚੰਗੀ ਆ ਇਹਦੇ ਵਾਸਤੇ ਇੱਕ ਵਧੀਆ ਸ਼ਰੀਫ ਤੇ ਇਮਾਨਦਾਰ ਜਿਹੜਾ ਲੜਕਾ ਹੋ ਲੱਭੂ ਇੱਕ ਜਿੰਨੀ ਗੱਲਾਂ ਕਰੇ ਉਹ ਮਿਲਦਾ ਯਾਰ ਵਿਸ਼ਵਾਸ ਜਿਹੜਾ ਇਹਦਾ ਹੁੰਦਾ ਨਹੀਂ ਬਾਕੀ ਕਭਰਾਉ ਨਾ ਪੜਾਈ ਕਿ ਨਹੀਂ ਕੀਤੀ ਤੁਸੀਂ ਤੇ ਮੈਂ ਜੀ ਬੀਏ ਕੀਤੀ ਆਰਟਸ ਆਂਗਰੇਜੀ ਬੋਲ ਲੈਂਦਾ ਜੀ ਇੰਗਲਿਸ਼ ਇੰਗਲਿਸ਼ ਉਹਨੂੰ ਵੱਟ ਕੱਢ ਦੀ ਤੇ ਵੱਟ ਬੱਸ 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 ਉੱਥੇ ਡਿਮਾਂਡ ਸਰੀ ਇੰਗਲਿਸ਼ ਦੀ ਆ ਅੱਛਾ ਇਹ ਨੜਕੀ ਦਾ ਰਿਸ਼ਤਾ ਆ ਉੱਥੋਂ ਹਾਂ ਹੋਰ ਵੀ ਰਿਸ਼ਤੇ ਲੜਕੇ ਨੇ ਬੜੇ ਨਹੀਂ ਪਹਿਲਾਂ ਵੀਜ਼ਾ ਲੱਗਦਾ ਆ ਨਾ ਆਉਂਦੇ ਨਹੀਂ ਠੀਕ ਕਿਤੇ ਉਹਦਾ ਇਹਦਾ ਦੇਖ ਲਾ ਪਰ ਮੈਨੂੰ ਤੇ ਬਿਸ਼ ਭਾਈ ਸਾਹਿਬ ਜੀ ਆਸ ਵਿੱਚ ਕੁਸਰ ਮੁਸਰ ਨਾ ਕਰੋ ਕਨਫਿਊਜ਼ ਨਾ ਹੋ ਹੋਰ ਵੀ ਬਹੁਤ ਸਾਰੀਆਂ ਲੜਕੀਆਂ ਉੱਥੋਂ ਜਿਹੜੀ ਸਿਟੀਜ਼ ਆ ਉਹਨਾਂ ਦੇ ਰਿਸ਼ਤੇ ਵੀ ਮੈਨ ਲੱਭਣੇ ਆ ਆਪਣਾ ਇਹ ਰਸਟਰੀ ਕੰਪਨੀ ਨੇ ਦਿੱਤੀ ਹੈ ਹਾਂਜੀ ਹਾਂਜੀ ਤੇ ਦੂਜੀ ਗੱਲ ਇਹ ਕਿ ਉਹ ਕਾਲਾ কুর্তা ਪਜਾਮਾ ਪਾਇਆ ਸਭੰਦੇ ਸਾਡੇ ਤਾਂ ਭੁੇਖੀ ਨਾ ਕਾਲਾ ਕਰ ਜਿਓ ਕਿਹਦੇ ਜਿੰਨਾ ਚਿੱਟੇ ਪਾਏ ਤਾਂ ਨਗੜੇ ਪੁਹੇਖ ਰੋਸ਼ਨ ਕੀਤੇ ਆ ਤੁਹਾਡੇ ਚਿੱਟੇ ਕੱਪੜੇ ਨਾਲੇ ਤੁਹਾਨੂੰ ਲੁੱਟ ਕੇ ਖਾ ਗਏ ਆ ਤਾਂ ਤੁਹਾਨੂੰ ਕਾਲੇ ਚੰਗੇ ਹੀ ਲੱਗੇ ਹੁੰਦੇ ਕੱਪੜੇ ਤਾਂ ਨਹੀਂ ਕਰੀਦੀ ਗੱਲ ਅ ਕਿਸੇ ਦੇ ਨਾਲ ਵਿਚਰੋ ਉਹਨੂੰ ਉਹ ਨਾਲ ਵਰਤੋ ਫੇਰ ਪਤਾ ਲੱਗਦਾ ਇਹ ਤੁਸੀਂ ਵਾਕਏ ਆਸਟ੍ਰੇਲੀਆ ਅਮਰੀਕਾ ਦੀ ਗੱਲ ਕਰ ਰਹੇ ਹੋ ਕਿ ਦੁਬਈ ਵਗੈਰਾ ਨਹੀਂ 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 ਇਸ ਤਰ੍ਹਾਂ ਦਾ ਤੁਹਾਡਾ ਫੁੜਿਆ ਮੈਨੂੰ ਤੇ ਲੱਗਦਾ ਜਿਵੇਂ ਅਰਬੀ ਨਹੀਂ ਜਨਕੇ ਮੇਰੀ ਨੇਚਰ ਆ ਅੱਛਾ ਕੱਪੜੇ ਪਾਉਣੇ ਹੈ ਨਾ ਦੂਜੀ ਗੱਲ ਇਹ ਹੈ ਕਿ ਆ ਕਿ ਵੇਖੋ ਜਿਹੜੇ ਉਹ ਲੜਕੀ ਡਿਮਾਂਡ ਆ ਉਹਨੂੰ ਲੜਕਾ ਚਾਹੀਦਾ ਸ਼ਰੀਕ ਬਿਲਕੁਲ ਤੁਹਾਡੇ ਵਾਂਗ ਹਾਂ ਇਮਾਨਦਾਰ ਠੀਕ ਹੈ ਜੀ ਵਫਾਦਾਰ ਮੇਨ ਸੀ ਮੋਟਾ ਦੇ ਹਟਾ ਸ਼ਰੀਰ ਮੈਂ ਆਹ ਕਾਰੋਬਾਰ ਸਾਰਾ ਜੈਲ ਫਾਰਮ ਦਾ ਇਹੀ ਦੇਖ ਰਿਹਾ ਸਾਂ ਬਿਲਕੁਲ ਹਾਂ ਹਾਂ ਮੈਂ ਕੰਮ ਤੇ ਤੁਹਾਡਾ ਇੱਥੇ ਵੀ ਚੰਗਾ ਚਲੋ ਹੁਣ ਤੁਸੀਂ ਬਾਹਰ ਦਾ ਸੋਚ ਰਹੇ ਤੇ ਉਹਨੂੰ ਇਹ ਗੱਲ ਵੀ ਕਿੰਦਾ ਇੱਕਰੀ ਜਾ ਕੇ ਵੇਖਿਓ ਨਾ ਘੁੰਮ ਫਿਰ ਕੇ ਆਉਣਾ ਕੋਈ ਗੱਲ ਨਹੀਂ ਜੀ ਘੁੰਮ ਫਿਰ ਕੇ ਮੈਂ ਜੀ ਇਹ ਅਮਰੀਕਾ ਦੇ ਵਸਨੀਕ ਹੋ ਗਏ ਸਮਝ ਲਓ 1 ਸਾਲ ਹੋ ਗਿਆ ਹਾਂ ਰਿਫਿਊਜ਼ਲ ਤੇ ਰਿਫਿਊਜ਼ਲ ਤੇ ਮੈਨੂੰ ਲੱਗਦਾ ਉਹ ਤੇ ਟਰੰਪ ਸਾਹਿਬ ਨੇ ਸਖਤਾਈ ਬੜੀ ਕਰਤੀ ਹੈ ਉਹ ਵੇਖੋ ਟਰੰਪ ਸਾਹਿਬ ਨੇ ਸਖਤਾਈ ਕੀ ਕਰਨੀ ਕਿ ਤੇਰੇ ਤੁਹਾਡੇ ਲੋਗ ਆ ਇਹ ਹੀ ਕੋਈ ਡਾਂਕੀ ਲਾ ਕੇ ਭੱਜ ਜਾਂਦਾ ਆ ਕੋਈ ਦੋ ਨੰਬਰ ਜਾ ਰਿਹਾ ਕੋਈ ਕਿਸ ਤਰੀਕੇ ਨਾਲ ਜਾ ਰਿਹਾ ਹਣਾ ਹੁਣ ਅਸੀਂ ਕੰਮ ਜਿਹੜਾ ਕਰ ਰਹੇ ਹਾਂ ਸਾਫ਼ ਸੁਥਰਾ ਕੰਮ ਕਰ ਰਹੇ ਹਾਂ ਇੱਕ ਨੰਬਰ ਦੇ ਵਿੱਚ ਹਾਂ ਉਹ ਕੱਢਣੇ ਕੱਢਣੇ ਉਧਰੋਂ ਸਾਰੇ ਡਾਂਕੀ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਮੇਰੇ ਵੀ ਕਿਸੇ ਸੱਜਣ ਨੇ ਮੈਨੂੰ ਰਾਏ ਦਿੱਤੀ ਸੀ ਤੇ ਮੈਂ ਵੀ ਲਾਉਣੀ ਚਾਹੀ ਉਸ ਤੋਂ ਬਾਅਦ ਟਰੰਪ ਸਾਹਿਬ ਨੇ ਜ਼ਿਆਦਾ ਹੀ ਸਖਤਾਈ ਕਰਤੀ ਤੁਸੀਂ ਵੇਖੋ ਜਿਨੇ ਦੋ ਨੰਬਰ ਚ ਗਈਆਂ ਸਸੀਆਂ ਪੰਨੂ ਪੰਨੂ ਸਭ ਇਧਰ ਆ ਜਣੇ ਸਭ ਇਧਰ ਆ ਜਣੇ ਦੂਜੀ ਗੱਲ ਅਛਾ ਹੁਣ ਮੈਨੂੰ ਇਹ ਦੱਸੋ ਤਾਂ ਪਾਈਏ ਕੰਮ ਤੇ ਤੁਸੀਂ ਕੋਈ ਦਿਲਤ ਨਹੀਂ ਕਿਸੇ ਲੜਕੀ ਨਾਲ ਲਾਇਆ ਲਾਜੀ ਨਾਲ ਅਜੇ ਤੱਕ ਨਹੀਂ ਹਾਂ ਕਿਉਂਕਿ ਮੈਂ ਸਾਫ ਸੁਥਰਾ ਲੜਕਾ ਦੇਣਾ ਉਥੇ ਨਹੀਂ ਲੜਕਾ ਸਾਡਾ ਸਾਫ ਸੁਥਰਾ ਹੈ ਹਾਂ ਨਹੀਂ ਲੜਕਾ ਸਾਫ ਸੁਥਰਾ ਦੇਣਾ ਕਿ ਦਿਲ ਕਾਕਾ ਜੀ ਵੀਰ ਜੀ ਗੱਲ ਸੁਣੋ ਹੁਣ ਤੁਸੀਂ ਦਿਲ ਇਥੇ ਹੋਰਗੇ ਕੁੜੀਆਂ ਦਿੱਤਾਵੇ ਨਾ ਪਹਿਲੇ ਵਾਰ ਕੱਲ ਮੁੰਡੇ ਥੋਗਦੇ ਦਿਲ ਦੇ ਯਾਰ ਹੈ ਨਾ ਜੀ ਨਾ ਸਾਫ ਹਤਰਾ ਵੀ ਤੁਹਾਡੀ ਕਿਸੇ ਲੜਕੀ ਦੇ ਨਾਲ ਕੋਈ ਪਹਿਲਾਂ ਫਰੈਂਡਸ਼ਿਪ ਤਾਂ ਨਹੀਂ ਹੈਗੀ ਨਾ ਨਾ ਬਿਲਕੁਲ ਨਵੇਂ ਨਕੋਰ ਜੇ ਨਾ ਬਿਲਕੁਲ ਹਾਂ ਇਹਦੇ ਨਾਲ ਦੀ ਨਾਲ ਕੋਈ ਤੁਹਾਡੇ ਦਿਮਾਗ ਦੇ ਵਿੱਚ ਕੋਈ ਹੋਰ ਪਲਾਨ ਚੱਲ ਰਿਹਾ ਹੋਵੇ ਵੀ ਤੁਸੀਂ ਉੱਥੇ ਜਾ ਕੇ ਉਹ ਲੜਕੀ ਨੂੰ ਮੰਨ ਲਓ ਤਲਾਕ ਦੇ ਦੋ ਕੋਈ ਦਿਮਾਗ ਜਿਹੇ ਗਲਤ ਨਹੀਂ ਹੈਗੀ ਨਾ ਜੀ ਬਿਲਕੁਲ ਨਹੀਂ ਵੈਰੀ ਕੁੱਡ ਜੇ ਅਸੀਂ ਇਹੋ ਜੀਆਂ ਗੱਲਾਂ ਦਿਮਾਗ 'ਚ ਰੱਖੀਏ ਤੇ ਇਹਡੇੜੇ ਬਿਜ਼ਨਸ ਕਿੱਥੋਂ ਚੱਲਣੇ ਆ ਯਾਨੀ ਕਿ ਪੈਰਾਂ ਦੇ ਨੋਹਾਂ ਤੋਂ ਲੈ ਕੇ ਹਾਂਜੀ ਫਿਰ ਦੇ ਵਾਣਾ ਤੱਕ ਹਾਂਜੀ ਸ਼ਰੀਫ ਜੀ ਅੰਦਰੋਂ ਤੇ ਬਾਹਰੋਂ ਠੀਕ ਹੈ ਜੀ ਹਾਂਜੀ ਲਓ ਜੀ ਅੱਜ ਕੱਲ ਬਣ ਗਈ ਸਾਰੀ ਤੋਂ ਦੋਵੇਂ ਪਤਾ ਤੁਹਾਡਾ ਵੇਖ ਲਵਾਂ ਕਿ ਫਾਰਮ ਵੀ ਤੁਹਾਡਾ ਜੜਾ ਨਾ ਭਰੀ ਦੇਨੇ ਕਿੰਨੀ ਤੁਸੀਂ ਬੀਏ ਕੀਤੇ ਹਾਂਜੀ ਓਕੇ ਤੇ ਇੰਗਲਿਸ਼ ਆਉਂਦੀ ਆ ਵੱਟ ਕੱਢ ਦੀ ਦੇ ਫਰਾਟੇ ਦਾ ਫਰਾਟੇਦਾਰ ਓਕੇ ਤੇ ਇਹ ਆਰਸਿਚ ਕੀਤੀ ਹੈ ਹੂੰ ਦਿਲ ਵੀ ਬਿਲਕੁਲ ਸਾਫ਼ ਆ ਦੱਸਿਆ ਬਿਲਕੁਲ ਸਾਫ਼ ਸੁਥਰਾ ਜੀ ਬਿਲਕੁਲ ਸਾਫ਼ ਸੁਥਰਾ ਓਕੇ ਦਿਮਾਗ 'ਚ ਕੋਈ ਪਲਾਨ ਨਹੀਂ ਹੈਗਾ ਗਲਤ ਯਾਰ ਦੱਸਿਆ ਤੇ ਹੈਗਾ ਤੈਨੂੰ ਸਵਾਏ ਕਾਰੋਬਾਰ ਤੋਂ ਕੁਝ ਨਹੀਂ ਹੈਗਾ ਦਿਮਾਗ 'ਚ ਲਓ ਭਾਈ ਇੱਥੇ ਸਾਈਨ ਕਰੋ ਐਗਰੀਮੈਂਟ ਭਰੀਏ ਤੁਹਾਡਾ ਯਾਰ ਪਾਹੀ ਰਕੋ ਕਰੀ ਤੂੰ ਮੈਂ ਇਡ ਕਰ ਲੈ ਨੀ ਕਰੋ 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 ਸਾਈਨ ਕਰੋ ਅਰੇਡ ਕਰ ਲੀਏ ਜੀ ਇੱਕ ਮਿੰਟ ਕਰ ਲੋ ਪਾਜੀ ਸਾਈਨ ਕਰ ਮਹਾ ਮਾਤਾ ਤੇ ਨਾ ਤੇਰੇ ਪਰੋਸੇ ਸਾਈਨ ਕਰਨ ਲੱਗਾ ਏ ਇਸ ਬੰਦੇ ਤੇ ਮੈਨੂੰ ਭਰੋਸਾ ਨਹੀਂ ਕੋਈ ਗੱਲ ਨਹੀਂ ਦੇਖੀ ਹੈ ਰੋਸਨ ਜੀ ਠੀਕ ਹੈ ਲੋਚੀ ਆ ਕੀਮਤੀ ਚੀਜ਼ ਰੱਖੋ ਜੀ ਇਹਨੂੰ ਰੱਖ ਲੀਓ ਜੀ ਫੋਰ ਮੈਂ ਤੁਹਾਡੀ E, galau mm -hmm. oh, mm -hmm. <laughs> juga Halo, Ji, ah, Chan, kamu ini ke nomor keluar, ah, ya? Ah, ਯਾਰ ਦਾ ਲਾ ਬਿਲਕੁਲ ਸਾਹ ਜੀ ਬਿਲਕੁਲ ਜੀ ਇਧਰ ਆਪਣਾ ਇੰਡੀਆ ਵਿੱਚ ਹੈ ਜੀ ਹਾਂ ਪੰਜਾਬ ਤੋਂ ਲੜਕਾ ਹਾਂ ਸ਼੍ਰੀ ਬਿਲਕੁਲ ਜੀ ਹਾਂ ਠੀਕ ਆ ਆ ਕਰ ਲੋ ਗੱਲ ਲਓ ਭਾਈ ਸਾਹਿਬ ਕਰੋ ਗੱਲ ਹੈਲੋ ਫਾਈਨ ਯਸ ਯਸ ਓਕੇ ਓਕੇ ਲੋ ਜੀ ਚੰਦ ਸਾਹਿਬ ਵੀ ਆਲੇ ਹਾਂਕਰ ਜਿਹੜੇ ਸਾਥ ਨਾਲ ਰhiti ਆ ਤੇ ਸਿੰਘ ਹਨ ਅੱਛਾ ਜੀ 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 ਮੌਕਾ ਮਿਲਿਆ ਇੱਕ ਜਨਾਬ ਇੱਕ ਹੋਰ ਐਗਰੀਮੈਂਟ ਭਰਦਾ ਅੱਛਾ ਮੈਡੀਕਲ ਦਾ ਕੋਈ ਗੱਲ ਨਹੀਂ ਮੈਡੀਕਲ ਦਾ ਮੈਂ ਕਰ ਲੈਣਾ ਉਹ ਹੋਣੀ ਇੰਸ਼ੋਰੈਂਸ ਇੰਸ਼ੋਰਟ ਵੀ ਇੰਸ਼ੋਰਟ ਦਾ ਵੀ ਕਰ ਲੈਂਦਾ ਤੇ ਐ 10 ਲੱਖ ਡਾਲਰ ਦੇ ਇਹਨਾਂ ਦੇ ਬਾਸ थैंक यू ਜੀ थैंक यू ਆਸ ਏਰੇ ਕੋਲ ਲਗੀ ਓਕੇ ਜੀ ਓਕੇ ਸਹੀ ਤੁਹਾਨੂੰ ਵੀਜ਼ਾ ਫੌਰਡਾ ਹੈ ਨਾ ਓਕੇ ਜੀ ਥੈਂਕ ਯੂ ਬਸ ਬਰੀ ਸ਼ਰੀ ਸਿਰ ਲੋ ਜੀ ਤੁਹਾਡਾ ਬੀਮਾ ਹੋਊਗਾ 10 ਲੱਖ ਡਾਲਰ ਦਾ ਜੀ ਹਾਂ ਜੀ ਹਾਂ ਤੇ ਮੈਡੀਕਲ ਵੀ ਹੋਏਗਾ ਤੇ ਮੈਡੀਕਲ ਹੋਣਾ ਜੀ ਜ਼ਰੂਰੀ ਆ ਲਾਜ਼ਮੀ ਉਹ ਸਿਟੀਜ਼ਨ ਹੋ ਲਗਿਆ ਇਹ ਚੀਜ਼ਾਂ ਕਰਨੀਆਂ ਪੈਣਦੀਆਂ ਹੁੰਦੀਆਂ ਹੁੰਦੀਆਂ ਪਤਾ ਨਹੀਂ ਕਦੋਂ ਬਰਾਉ ਉਹਦੇ ਆ ਵੀ ਛੇ ਛੇ ਖੁਸ਼ੀਆਂ ਹੁੰਦੀਆਂ ਤੇ ਤੁਸੀਂ ਇਦਾਂ ਕਰੋ ਜੀ ਚੰਨ ਸਾਹਿਬ ਹਾਂਜੀ ਇੱਕ ਮਿੰਟ ਧਿਆਨ ਦਿਓ ਹਾਂਜੀ ਕਿ ਵੇਖਿਓ ਜੀ ਇਦਾਂ ਦਾ ਕੋਈ ਪ੍ਰੋਗਰਾਮ ਹੋ ਰਿਹਾ ਵੀ ਹੋਵੇ ਤਾਂ ਮੈਂ ਆਪਣਾ ਕੈਨਸਲ ਕਰ ਦਿੰਦਾ ਇਦਾਂ ਤੁਹਾਡਾ ਵੀ 50 ਲੱਖ ਬਚ ਗਿਆ ਸਮਝ ਲਓ ਪਹਿਲਾਂ ਹਾਂ ਤੁਹਾਡਾ ਵੀ ਬਚ ਗਿਆ ਸਮਝ ਲਓ ਕਰ ਦੋ ਨਾ ਠੀਕ ਹੈ ਸੋ ਆਹ ਕਾ ਭਰਾ ਇਕੱਠੇ ਜਾਵਾਂਗੇ ਹੋ ਜਾਏਗਾ ਨਹੀਂ ਇਸ ਤਰ੍ਹਾਂ ਨਹੀਂ ਇਹ ਤੁਹਾਡਾ ਪਹਿਲਾਂ ਇਹਨਾਂ ਦਾ ਨਾਲੇ ਇਹਨਾਂ ਦਾ ਵੀ ਐਗਰੀਮੈਂਟ ਮੈਂ ਕਰਵਾ ਦਊਗਾ ਹਾਂ ਕੋਈ ਗੱਲ ਨਹੀਂ ਹੋ ਜਾਏਗਾ ਉਹ ਤੁਹਾਡੇ ਵਰਗੀ ਲੜਕੀ ਉਦੋਂ ਵੀ ਆ ਗਈ ਹੈ ਸੇਮ ਟੂ ਸੇਮ ਵਿਚਾਰ ਜਿਹੜੇ ਆਪਣੇ ਨੇਚਰ ਸਾਰੇ ਰਲਣਗੇ ਹਾਂ ਪਰ ਉਹ ਵੀਰ ਦਾ ਫਾਰਮ ਇਹਨਾਂ ਦਾ ਪਰ ਹੀ ਇਹ ਕੰਮ ਕਰੋ ਇਹ ਯਾਰ ਮਾ ਜੀ ਸਰ ਬਣਾ ਦਿਓ ਸਿਟੀਜਨ ਤੋਂ ਇੱਕ ਇੱਥੇ ਵੀ ਕਰ ਦੋ ਸੈਨ ਤੁਹਾਡੇ ਜਿਹੜਾ ਨੇ ਆ ਮੈਡੀਕਲ ਵੀ ਹੋਏਗਾ ਤੇ ਇੰਸ਼ੋਰ ਇੰਸ਼ੋਰਸ ਵੀ ਤੁਹਾਡੀ ਹੋ ਗਿਆ ਮੈਡੀਕਲ ਕਰਾ ਤੇ ਸੈਂਤ ਕਰੋ ਮੈਂ ਦੱਸ ਦਿੰਦਾ ਕੋਈ ਚੱਕਰ ਮੇਰਾ ਪੜੋ ਜੀ ਸਰ ਉਥੇ ਜਾ ਕੇ ਨਹੀਂ ਜਾਂਦੇ ਹੁੰਦੇ ਮੈਡੀਕਲ ਇੱਥੋਂ ਲੈ ਕੇ ਜਾਣਾ ਨਾ ਉਹ ਨੁਕਸ ਨਿਕਲੇ ਤਾਂ ਉੱਥੋਂ ਫਿਰ ਵਾਪਸ ਭੇਜਣਗੇ ਇੱਥੋਂ ਕਰਵਾ ਦੇ ਨੁਕਸ ਕੀ ਮੈਂ ਪਾਗਲ ਹਾਂ ਸੰਗਾ ਪੜਾ ਸਿਹਤਮੰਦ ਬੰਦਾ ਆ ਵੇਖੋ ਸਰ ਜੀ ਉਹਨਾਂ ਨੇ ਆਪਣਾ ਪ੍ਰੂਫ ਤੇ ਲੈਣਾ ਨਾ ਉਹਨਾਂ ਗੱਲਾਂ ਤੇ ਨਹੀਂ ਰਹਿਣਾ ਚਲੋ ਹਾਂ ਇੱਥੇ ਵੀ ਮਾਰ ਪਸ ਕਰੋ ਕਰੋ ਵਾਇਗਰੂ ਦਾ ਨਾਮ ਲੈ ਲੰਮਾ ਚੋੜਾ ਆ ਪੜਨ ਲੱਗੇ 12 ਘੰਟਾ ਲੱਗਣਾ ਉੱਕੇ ਬਾਰ-ਬਾਰ ਮਿਲਦੇ ਕਰੋ ਕਰੋ ਜੀ ਮੈਂ ਤੁਹਾਡੇ ਕਹਿੰਦੇ ਕਰਨ ਲੱਗਾ ਕਰੋ ਮੈਂ ਕਿਹਾ ਤੁਸੀਂ ਕਰੋ ਥੈਂਕ ਯੂ ਜੀ ਆ ਕੀਮਤੀ ਚੀਜ਼ ਲੈ ਲਓ ਦੇ ਦਿਓ ਜੀ ਕਲਮ ਤੋਂ ਬਿਨਾ ਕਾਦਾ ਇਨਸਾਨ ਆ ਤਾਂ ਤਾਂ ਮੈਡੀਕਲ ਦਾ ਵੀ ਹੋ ਗਿਆ ਇੱਕ ਰਿਕਾਲ ਲਾੜੀ ਇਹ ਇਹ ਇੱਕ ਮਿੰਟ ਜੀ ਆਪਣਾ ਸਭ ਕੁਝ ਹੈ ਨਾ ਹਾਂ ਮੈਂ ਦੱਸਣ ਲੱਗਾ ਨਾ ਡਿਮਾਂਡ ਤੇ ਨਹੀਂ ਕੋਈ ਨਹੀਂ ਜੀ ਹਾਂ ਜੀ ਹਾਂ ਤੇ ਲਖ ਭਰੌਣ ਦੇ ਸੈਂਡ ਕਰਵਾ ਲੈ ਜੀ ਮੈਂ 6 ਵਜੇ ਮੁਕਤੇ ਰੋਜ਼ ਮਾਰਨਿੰਗ ਮੁਕਤੇ 10 ਲੱਖ ਡਾਲਰ ਦੀ ਇਨਸ਼ੋਰੈਂਸ ਇਹਨਾਂ ਦੀ ਮੈਡੀਕਲ ਮੈਡੀਕਲ ਤਾਂ ਇੱਥੇ ਹੀ ਕਰਵਾ ਦਾਂਗੇ ਜੀ ਇੱਥੇ ਹੀ ਹਾਂ ਸ਼ੈਰੋ ਕਰਵਾ ਦਾਂਗੇ ਉਹ ਕਰਵਾ ਦੰਨੇ ਮੈਂ ਇਹਨਾਂ ਦਾ ਜੇ ਅੱਜ ਟਾਈਮ ਹੈ ਅੱਜ ਕਰਵਾ ਦਾਂ ਨਾ ਜੇ ਤੇ ਕੱਲ ਕਰਵਾ ਦਾਂਗਾ ਹਾਂ ਇੱਕ ਲੜਕਾ ਹੋਰ ਵੀ ਹੈਗਾ ਉਹ ਵੀ ਵਧੀਆ ਲੱਗਾ ਤੇ ਸਮਝ ਲੋ ਉਹ ਵੀ ਤੁਸੀਂ ਤੁਹਾਡਾ ਨਾਮ ਕੀ ਜੀ ਲਵਪ੍ਰੀਤ ਲਵਪ੍ਰੀਤ ਸਿੰਘ ਹਾਂ ਲਵ ਦਾ ਕੋਈ ਘਾਟਾ ਨਹੀਂ ਜੇਗਾ ਲਵ ਤੇ ਇੱਥੇ ਬੜਾ ਰੌੜ ਰਿਆ ਭਾਰਤ ਵਿੱਚ ਵੀ ਤੇ ਪੰਜਾਬ ਤੇ ਰੌੜ ਰਿਆ ਓਕੇ ਬਸ ਮੈਂ ਇਹਨੂੰ ਸਮਝਾ ਦਿੰਦਾ ਜੀ ਜਿਹੜਾੜਾ ਮੈਡੀਕਲ ਹੋਣਾ ਓਕੇ ਜੀ ਥੈਂਕ ਯੂ ਇੰਨਾਂ ਤਾਂ ਖੁਸ਼ੀ ਹੁੰਦੀ ਮੇਰਾ ਦਿਲ ਤਾਂ ਭਰਾਂ ਹੁੰਦਾ ਏ ਅੱਛਾ ਜੀ ਚੰਗੀ ਹੁੰਦਾ ਟੈਨ ਪਰ ਵੇਖੋ ਤੁਹਾਡਾ 1 ਰੁਪਿਆ ਵੀ ਲੱਗਣਾ ਅਮਰੀਕਾ ਜਾਣ ਦਾ ਤੁਹਾਨੂੰ ਮੈਨੂੰ ਬੜੀ ਖੁਸ਼ੀ ਜੇ ਨਾ ਤੁਹਾਡਾ ਮੈਡੀਕਲ ਤੇ ਕੋਈ ਪੈਸਾ ਲੱਗਣਾ ਉਹ ਵੀ ਉਧਰੋਂ ਪੈਕੇਜ ਹੋ ਜਾਂਦਾ ਸਿਰਫ ਇੱਥੋਂ ਆਪਾਂ ਸ਼ੋਰੂ ਕਰਵਾ ਦੇਣਾ ਚੰਗੇ ਹਸਪੀਟਲ ਤੋਂ ਕਰਾਵਾਂਗੇ ਹੋਸਪੀਟਲ ਤੋਂ ਜੀ ਹਾਂ ਹੋਸਪੀਟਲ ਤੋਂ ਮੈਡੀਕਲ ਹੋਣਾ ਨਾ ਡਾਕਟਰਾਂ ਦੀ ਟੀਮ ਨੇ ਤਿਆਰ ਪਾਉਂਦਾ ਮੈਡੀਕਲ ਕਾਹਦਾ ਕਰਵਾਉਣਾ ਹੈ ਮੈਡੀਕਲ ਮੈਡੀਕਲ ਇਸ ਤਰ੍ਹਾਂ ਕੇ ਇੱਕ ਤੇ ਇਹਨਾਂ ਨੂੰ ਪੁੱਛਿਆ ਕਿ ਤੂੰ ਮਨ ਦਿਲ ਤੁਹਾਡਾ ਸਾਫ ਆ ਹਾਰਟ ਕਿਸੇ ਲੜਕੀ ਨੂੰ ਦਿਲ ਤਰੀ ਨਹੀਂ ਦਿੱਤਾ ਤਾਂ ਕਿਸੇ ਲੜਕੇ ਨੇ ਦਿਲ ਤੇ ਸੈਂਤ ਨਹੀਂ ਕੀਤੇ ਉਹ ਉੱਥੇ ਆਪਰੇਸ਼ਨ ਥੀਟਰ ਚ ਖੜਾਗੇ ਉਹ ਇਹਨਾਂ ਦਾ ਦਿਲ ਬਾਹਰ ਕੱਢ ਕੇ ਰੱਖਿਆ ਯਾਰ ਇਹ ਕਿ ਆਪਰੇਸ਼ਨ ਥੀਟਰ ਚ ਇਹਦਾ ਕੀ ਮਤਲਬ ਦਿਲ ਦਾ ਜੀ ਬਸ ਕੱਲ ਨਹੀਂ ਹੁੰਦੀ ਭਾਜੀ ਇਹੀ ਤਾਂ ਸੈਂਤ ਤਾਂ ਕੀਤੇ ਆ ਵੀ ਬਲੱਡ ਦੇ ਟੈਸਟ ਲੈਣੇ ਤੁਸੀਂ ਨਹੀਂ ਜੀ ਸਰ ਉਹ ਹੁਣ ਬਲੱਡ ਦੇ ਟੈਸਟ ਨਹੀਂ ਚੱਲਦੇ ਹੁਣ ਚੱਲਦੇ ਕੱਲੇ ਕੱਢੇ ਪਾਰਟ ਦਾ ਇੰਨਾ ਦਿਲ ਜਿਹੜਾ ਗਿਆ ਉਹ ਬਾਹਰ ਛੱਡ ਕੇ ਰੱਖ ਕੇ ਚੈੱਕ ਕੀਤਾ ਜਾਊਗਾ ਵੀ ਕਿਸੇ ਲੜਕੀ ਕੋਈ ਯਾਰ ਇਹ ਕਿਦਾਂ ਦੀ ਗੱਲ ਕਰਨ ਦਿਆ ਯਾਰ ਕੋ ਦਿਲ ਦਾ ਬੇਈਮਾਨਦ ਨਹੀਂ ਹੈਗਾ ਉਹ ਮੁੜ ਕੇ ਫੇਰ ਵਿੱਚ ਪਾ ਜਣਾ ਯਾਰ ਪਾਜੀ ਤੇ ਪਿੰਡੋਂ ਪੁੱਛ ਆਏ ਜੇ ਸਾਫ਼ ਸੂਰਤ ਸਾਰਾ ਕੁਝ ਨੀਅਤ ਸਾਫ਼ ਆ ਬੰਦੇ ਪਾਜੀ ਮੈਡੀਕਲ ਰਿਪੋਰਟ ਤੇ ਚੱਲਣੀ ਹੁੰਦੀ ਹੈ ਨਾ ਤੁਸੀਂ ਗੱਲ ਨੂੰ ਸਮਝੋ ਉਸ ਤੋਂ ਬਾਅਦ ਇਹ ਉਹ ਕਰੋ ਨਾ ਤੁਸੀਂ ਪਾਜੀ ਇੱਥੇ ਛੋਟੀ ਜੀ ਸਰਿੰਜ ਲਾਓ ਉਹ ਬਲੱਡ ਲਲੋ ਤੇ ਰਿਪੋਰਟ ਕਰ ਲਓ ਦਿਲ ਕੱਟਣ ਦਾ ਕੀ ਮਤਲਬ ਹੈ ਜੀ ਉਹਨਾਂ ਦਾ 50 ਲੱਖ ਰੁਪਇਆ ਆਸਟ੍ਰੇਲੀਆ ਲੱਗ ਰਿਹਾ ਤਹਾਡਾ ਸਾਲ ਉਹ ਅਮਰੀਕਾ ਦਾ ਕਿੰਨਾ ਲੱਗਣਾ ਸੀ ਆ ਕੀ ਕਰ ਰਹੇ ਆ ਆ ਬੰਨੇ ਦੇ ਹੱਥ ਇੱਕ ਮਿੰਟ ਉਹ ਇੱਕ ਮਿੰਟ ਯਾਰ ਬਹਿ ਜਾ ਹੁਣ ਹੱਥ ਨਾ ਬੰਨੋ ਕਿਸਮਤ ਤੁਹਾਡੀ ਵੱਜ ਗਈ ਆ ਅਮਰੀਕਾ ਦੀ ਬਾਜੀ ਆ ਵੇਖੋ ਮੈਂ ਆ ਇੱਕ ਨੀ ਮੈਂ 50 ਲੱਖ ਲਾ ਲੂੰਗਾ ਉਹ ਪਾਜੀ ਇਹਨਾਂ ਦਾ ਸਾਡਾ ਸੈੱਟ ਕਰੋ ਮੈਡੀਕਲ ਨਾਲ ਚੈੱਕ ਕਰਾ ਰੱਖੋ ਯਾਰ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਦਿਮਾਗ ਆ ਜਿੱਦਾਂ ਇਹਨਾਂ ਨੇ ਸੋਚਿਆ ਵੀ ਕਿ ਦਿਮਾਗ ਦੇ ਵਿੱਚ ਕੋਈ ਪਲਾਨ ਨਾ ਹੋਵੇ ਉਹ ਯਾਰ ਹੱਦ ਹੋ ਗਈ ਯਾਰ ਔਰ ਇਹਨਾਂ ਦੇ ਦਿਮਾਗ ਦਾ ਵੀ ਆਪਾਂ ਆਪਰੇਟਸ਼ਨ ਕਰਵਾ ਦਾਂਗੇ ਸਾਰਾ ਤੁਸੀਂ ਬੰਦਾ ਕਰਦਾ ਹੈ ਪਰ ਮੈਂ ਅੱਜ ਗੱਲ ਤਾਂ ਸੁਣ ਲਓ ਨਾ ਕਮੈਂਟ ਫ਼ੈਸਲਾ ਕਰੋ ਹੌਸਲਾ ਕਰੋ ਤੁਹਾਡੀ ਜਿਹੜੀ ਆੜੀ ਬਾਡੀ ਹੈ ਨਾ ਇਹ ਸਾਰੀ ਬਾਡੀ ਦੀ ਜਿਹਦਾ ਵਿੱਚੋਂ ਚੀਰਾ ਪਾ ਗਏ ਕਿਤੇ ਕਰੇਲਾ ਨਹੀਂ ਚੀਰੀ ਦਾ ਇੰਝ ਕਰ ਦਈਦਾ ਸਾਰੀ ਬਾਡੀ ਚੀਰ ਕੇ ਐ ਕਰਕੇ ਕੰਪਟੀ ਬਾਹਰ ਪੁੱਠੀ ਕਰਕੇ ਕੱਲੀ ਕੱਲੀ ਚੀਜ਼ ਨੂੰ ਸਕੈਨ ਕਰਕੇ ਲੈ ਨਹੀਂ ਜਾਣਾ ਕਿੱਥੇ ਭੇਜਣੀ ਹੈ ਬਾਣੀ ਬਾਜੀ ਕੋਈ ਬੰਦਾ ਪਾਉਂਦਾ ਬਾਡੀ ਖੜਨੀ ਹੈ ਆਜੀ ਦੋ ਜਿਹੜੇ ਮੈਡੀਕਲ ਆ ਮੈਂ ਪਿਛਲੇ ਹਫ਼ਤੇ ਕਰਵਾਏ ਆ ਤੁਸੀਂ ਹਸਾ ਲਓ ਵੀ ਡਾਕਟਰਾਂ ਦੀ ਘਾਟ ਸੀ ਤੇ ਪੋਸਟਮਾਰਟਮ ਨਹੀਂ ਜਿਹੜਾ ਕਰਦੇ ਉਹ ਬੁਲਾਲੇ ਸੀ ਉਹਨਾਂ ਨੂੰ ਕਰਵਾਤਾ ਸੀ ਉਹ ਸੀ ਕੇ ਬੰਦੇ ਨਾਲ ਉਹ ਪੰਜ ਛੇ ਜਣਾਂ ਦੀ ਸਹੀ ਹੋ ਗਈ ਉਹ ਯਾਰ ਇਹ ਆਪਣਾ ਥੈਂਕ ਯੂ ਆਰ ਦਾ ਸਿਟੀਜਨ ਦਾ ਵੀਜ਼ਾ ਲਵਾ ਰਹੇ ਆਂ ਪਤਾਲ ਲੋਕ ਦਾ ਕੱਲ ਮੈਂ ਆਵਾਂਗਾ ਹੈਨਾ ਉਹ ਯਾਰ ਇੱਕ ਫਾਰਮ ਕਢਾ ਯਾਰ ਛੇਤੀ ਕਰ ਐਂਬੂਲੈਂਸ ਆਏ ਕਿ ਕੋਈ ਚੱਕਰ ਨੇਗਾ ਤੇ ਬਾਕੀ ਤੁਸੀਂ ਉਹ ਯਾਰ ਗੱਪਸ਼ਾਪ ਅਮਰੀਕਾ ਜਾਣਾ ਉਹ ਨਹੀਂ ਤਿੰਦਾ ਦੱਸਦੇ ਵਧਾਈਆਂ ਵਧਾਈਆਂ ਉਹ ਚੰਗਾ ਬੰਦਾ ਯਾਰ ਤੂੰ ਕਿੱਥੋਂ ਆ ਗਿਆ ਚੰਗਾ ਜੀ ਇਹ ਫੂ ਬੰਦਾ ਯਾਰ ਉਹ ਫਾਰਮ ਕਢਾ ਯਾਰ ਤੂੰ ਕੀ ਕਿ ਉਹ ਹੀ ਗੱਲ ਵਧਾਈਆਂ ਤੈਨੂੰ ਅਮਰੀਕਾ ਦੀ ਸਿਟੀਜ਼ਨ ਉਹ ਗਰਮੇਲ ਉਹ ਲਿਆਈ ਉਹ ਛੇਤੀ ਆ ਉਹ ਵਧਾਈਆਂ ਹਣ ਤੈਨੂੰ ਅਮਰੀਕਾ ਦੀ ਸਿਟੀਜ਼ਨ ਉਹ ਜਾ ਕਾਦੀਆਂ ਵਧਾਈਆਂ ਯਾਰ ਇੱਕ ਹੁਸ਼ਾਤਾਈ ਚਰਲੇ ਕਹਦੇ ਯਾਰ ਉਹ ਗਰਮੇਲ ਉਹ ਲਿਆਈ ਆਪਾਂ ਚੱਲਿਆ ਈ ਓਹ ਫੜੀ ਮੜਾ ਜਾ ਓਹ ਹੈਲੋ ਓਹ ਯਾਰ ਤੇ ਉਹ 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 ਯਾਰ ਤੂੰ ਸਾੜੀ ਯਾਰ ਕਿ ਉਹ ਬੈ ਆ ਯਾਰ ਉਹਨੇ ਦਿਲ ਵੀ ਕੱਟਦਾ ਧਮਾਕਦਾ ਵੀ ਚੀਰ ਪਾ ਉਹ ਅਜੇ ਥੋੜੀ ਕੱਢਿਆ